ਮਿੱਤਰੋ, ਜੱਸੀ ਖੱਬਲ ਬੱਟ ਨੇ ਲਿਆਂਦੀ ਡਬਲ ਰੋ ਵਾਲੀ ਮਸ਼ੀਨ। ਪਤਾ ਨਹੀਂ ਚਾਰ ਵਾਲੀ ਹੁੰਦੀ, ਸਿੰਗਲ ਵਾਲੀ ਹੁੰਦੀ ਸੀ, ਸ਼ਕਤੀਮਾਨ ਦੀ ਡਬਲ, ਦੋ ਓਰੇ ਇਕੱਠੇ ਲੈ ਕੇ ਜਾਊਗੀ, ਤੁਸੀਂ ਦੇਖ ਸਕਦੇ ਹੋ। ਤੇ ਟੋਕੇ ਲਾਉਣਾ ਫਿਰ ਇੱਧਰ?
ਹਾਂ ਹਾਂ ਜੀ।
ਮੈਂ ਵੀ ਟੋਕੇ ਲਾਉਂਦੇ ਨੇ। ਇਹ ਵਾਲਾ ਬਰਨਾਲੇ ਜ਼ਿਲ੍ਹੇ ਦੀ ਪਹਿਲੀ ਮਸ਼ੀਨ ਆ ਨਾ?
ਹਾਂ, ਬਰਨਾਲੇ ਜ਼ਿਲ੍ਹੇ 'ਚ ਪਹਿਲੀ ਹੈ।
ਪਹਿਲੀ ਮਸ਼ੀਨ ਲਿਆਂਦੀ ਜੱਸੀ ਨੇ, ਖੱਬਲ ਬੱਟ ਨੇ। ਆਹ ਮਸ਼ੀਨ ਮਿੱਤਰੋ ਜਿਹੜੀ ਹੁਣ ਆਈ ਆ, ਇਹ ਹੁਣੀ ਆਇਆ ਨਾ?
ਪਿਛਲੀ ਵਾਰ ਡੈਮੋ ਤੇ ਆਈਆਂ, ਲਈਆਂ ਨਹੀਂ ਸੀ ਕਿਸੇ ਨੇ।
ਅੱਛਾ, ਉਦੋਂ ਲੈਤੀਆਂ ਨਹੀਂ ਕਿਸੇ ਨੇ?
ਨਾ।
ਠੀਕ ਆ, ਉਦੋਂ ਡਰ ਜਾਂਦੇ ਆ ਲੋਕ। ਇਹ ਕਹਿੰਦਾ ਛੇਤੀ ਛੇਤੀ ਹੋਣੀ ਹੱਥ ਨਹੀਂ ਨਾ ਪਾਉਂਦਾ ਕੋਈ ਵੀ।
ਮੈਂ ਵੀ ਲਈ ਡਰਦੇ ਜੀ ਦੀ, ਮੈਂ ਕਿਹਾ ਚੱਲ ਦੇਖੀ ਜਾਊ ਫਿਰ, ਪੰਗਾ ਤਾਂ ਲੈਣਾ ਹੀ ਪੈਂਦਾ।
ਠੀਕ ਆ, ਅੱਜ ਉਹ ਪਹਿਲੇ ਦਿਨ ਚਲਾਈ ਆ ਕਾ?
ਕੱਲ ਸੈੱਟ ਜੇ ਕਰ ਲਈ ਸੀ ਊਂ ਅੱਜ ਵਧੀਆ ਤਾਂ ਪਹਿਲੇ ਨਹੀਂ, ਕੱਲ ਤਾਂ ਅੱਧਾ ਕਿੱਲਾ ਵੱਢਿਆ ਸੀ।
ਠੀਕ ਆ, ਹੁਣ ਵਧੀਆ ਚੱਲਦੀ ਆ?
ਹਾਂ, ਪੂਰੀ ਵਧੀਆ।
ਟਰੈਕਟਰ 55 ਹੈ?
ਹਾਂ।
855 20 ਮਾਡਲ ਆ ਉਹ ਜਿਹੜਾ ਮੰਡੀ ਚੋਂ ਲਿਆਂਦਾ ਸੀਗਾ ਬਾਈ। ਠੀਕ ਆ, ਜੱਸੀ ਖੱਬਲ ਬੱਟ ਮਿੱਤਰੋ, ਇਹ 22 ਮਾਡਲ ਹੈਗਾ। ਤੇ ਟਰਬੋ ਨੇ ਦੇਖੋ ਸਲੈਂਸਰ ਦਾ ਕੀ ਹਾਲ ਕੀਤਾ ਮਿੱਤਰੋ, ਆ ਮਚਾਇਆ ਪਿਆ ਸਾਰਾ। ਇਹ ਤੂੜੀ ਵਾਲੀ ਮਸ਼ੀਨ ਦੇ ਉੱਤੇ ਮਚਾਇਆ ਆ। ਮੈਂ 72 ਨੰਬਰ ਟਰਬੋ ਲੱਗੀ ਹੋਈ ਆ ਇਹਦੇ ਉੱਤੇ। ਤੇ ਡਬਲ ਰੋ ਵਾਲੀ, ਦੋ ਵੱਟਾਂ ਵਾਲੀ ਮਸ਼ੀਨ ਆ ਕਰੀ ਨਹੀਂ, ਸਿੰਗਲ ਵਾਲੀ ਆਉਂਦੀ ਹੁੰਦੀ ਪਹਿਲਾਂ ਇਹ ਸ਼ਕਤੀਮਾਨ ਦੀ ਸਿੰਗਲ ਓਰੇ ਵਾਲੀ, ਹੁਣ ਦੋ ਓਰੇ ਇਕੱਠੇ ਲੈ ਕੇ ਜਾਂਦੀ ਹੈ ਇਹ। ਇਹ ਉਹ ਮਸ਼ੀਨ ਆ। ਤੇ ਆ ਦੇਖੋ ਇੱਥੋਂ ਇਹ ਆ ਟੋਕਿਆਂ ਵਾਲਾ ਇਹ ਹੋਰ ਹੀ ਆ ਗਿਆ ਨਾ ਐਤਕੀ ਨਵਾਂ ਜਿਹਾ।
ਟੋਕਿਆ ਸਿਸਟਮ ਸਾਰਾ ਹੱਥ ਨਾਲ ਕਰਨੇ ਪੈਂਦੇ ਆ ਜੀ।
ਇਹ ਹੱਥ ਨਾਲ ਕਰਨੇ ਪੈਂਦੇ ਆ।
ਅੱਗੇ ਪਿੱਛੇ ਆਏ।
ਠੀਕ ਆ। ਆ ਵੀ ਟੋਕੇ ਲੱਗੇ ਰਹੇ ਆ ਹੁਣ ਇਹ ਹੱਥ ਦੇ ਨਾਲ, ਆਪਦੇ ਨਾਲ ਜਿੰਨੇ ਜਿਵੇਂ ਜਿਵੇਂ ਲਾਉਣੇ ਆ। ਨਹੀਂ ਅੱਗੇ ਵੱਡਾ ਚੱਕਰ ਪਾਇਆ ਹੁੰਦਾ ਸੀ ਇਹਦੇ ਵਿੱਚ ਇੱਥੇ, ਤੇ ਹੁਣ ਆਹ ਸਿਸਟਮ ਵਧੀਆ ਹੈਗਾ ਇਹਦਾ। ਆਪਦੇ ਹੱਥ ਨਾਲ ਜਿੰਨੇ ਕੁ ਟੋਕੇ ਲਾਉਣੇ ਆ ਓਨੇ ਕੁ ਲੱਗ ਜਾਣਗੇ। ਇਧਰੋਂ ਉਧਰ ਨੂੰ ਕਰਨਾ, ਇਧਰੋਂ ਇਧਰ ਨੂੰ, ਸਾਰਾ ਦੋਨੇ ਆਪਦੇ ਹੱਥਾਂ ਦੇ ਵਿੱਚ ਹੀ ਆ ਸੈੱਟ ਸਾਰਾ। ਟੋਕੇ ਜਿੰਨੇ ਜਿੰਨੇ ਲਾਉਣੇ ਹੈਗੇ। ਨਹੀਂ ਅੱਗੇ ਉਹ ਪਲੇਟ ਜੀ ਹੁੰਦੀ ਸੀ, ਉਹ ਭੁਰੀ ਰਹਿੰਦੀ ਸੀ ਨਾਲ ਦੀ ਨਾਲ। ਡਬਲ ਓਰੇ ਤੇ ਜਾਂਦੀ ਆ, ਡਬਲ ਓਰੇ ਵਾਲੀ ਆ ਸ਼ਕਤੀਮਾਨ ਦੀ ਮਸ਼ੀਨ ਆ। ਦੋ ਵੱਟਾਂ ਇਹ ਇਕੱਠੀਆਂ ਲੈ ਕੇ ਜਾਂਦੀ ਆ।
ਕਰਦੇ ਸੈਟਿੰਗ ਕਰਾਂ। ਇਹ ਦੋ ਉਰੇ ਇਕੱਠੇ ਲੈ ਕੇ ਜਾਂਦੀ, ਦੋ ਵੱਟਾਂ ਸ਼ਕਤੀਮਾਨ ਦੀ। ਪਹਿਲਾਂ ਇੱਕ ਵੱਟ ਲੈ ਕੇ ਜਾਂਦੀ ਹੁੰਦੀ ਸੀ, ਇਹ ਦੋ ਵੱਟਾਂ ਜਿਹੜੀਆਂ ਉਹ ਇਕੱਠੀਆਂ ਲੈ ਕੇ ਜਾਂਦੀਆਂ ਮਿੱਤਰੋ ਮਸ਼ੀਨ। ਦੇਖੋ, ਕਰੋ ਚੈੱਕ। ਫੋਰਡ ਹੌਲੀ ਜਾਂਦਾ ਓਏ। ਹਾਂ। ਹੈਂ? ਬਣਾਉਂਦੀ ਆ ਗੱਲ ਚਾਰ ਦੀ। ਦੇਖ। ਮੈਂ ਨਾ ਪੁੰਜਿਆ ਜਾਵਾਂ, ਦੇਖ ਮੱਕੀ ਕਿਹੜੇ ਲੋਟ ਭੰਨੀ ਆ। ਕੱਢਿਆ ਪਿਆ ਪਾਣੀ ਜਮਾਂ।